ਸਵੇਰ ਤੋਂ ਹੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈ ਰਿਹਾ ਔਰ ਮੀਂਹ ਪੈਣ ਦੇ ਨਾਲ ਮੌਸਮ ਬਦਲਿਆ। ਅਸੀਂ ਪੂਰੀ ਤੁਹਾਨੂੰ ਅਪਡੇਟ ਦਵਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਹੋ ਜਿਹਾ ਰਹੇਗਾ ਔਰ ਸਿੱਧਾ ਲਾਈਵ ਤਸਵੀਰਾਂ ਤੁਹਾਨੂੰ ਟੀਵੀ ਸਕਰੀਨ ਤੇ ਦਿਖਾਵਾਂਗੇ ਕਿ ਕਿਵੇਂ ਮੌਸਮ ਬਦਲ ਰਿਹਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹੇ ਹਾਲਾਤ ਹੋਣਗੇ, ਕਿਉਂਕਿ ਮੰਡੀਆਂ ਦੇ ਵਿੱਚ ਕਣਕਾਂ ਨੇ, ਕਿਸਾਨਾਂ ਨੂੰ ਵੀ ਇਸ ਦੀ ਪੂਰੀ ਟੈਨਸ਼ਨ ਹੋਵੇਗੀ। ਮੇਰੇ ਨਾਲ ਲੁਧਿਆਣਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਭਾਗ ਦੇ ਵਿਗਿਆਨਿਕ ਹੈ ਡਾਕਟਰ ਪਵਨੀਤ ਕੌਰ ਕਿੰਗਰਾ। ਅਸੀਂ ਲਗਾਤਾਰ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਅੱਜ ਸਵੇਰ ਦਾ ਜਿਸ ਤਰ੍ਹਾਂ ਦੇ ਨਾਲ ਮੌਸਮ ਬਣਿਆ ਹੋਇਆ, ਜਿੰਨੇ ਵੀ ਵੀਵਰਸ ਆ, ਦਰਸ਼ਕ ਹੈ, ਉਹ ਤੁਹਾਨੂੰ ਸੁਣਨਗੇ ਵੀ ਔਰ ਕਿਹੋ ਜਿਹਾ ਆਉਣ ਵਾਲੇ ਦਿਨਾਂ 'ਚ ਮੌਸਮ ਰਹੇਗਾ। ਅੱਜ ਸਵੇਰ ਤੋਂ ਜਿਹੜਾ ਮੀਂਹ ਪੈ ਰਿਹਾ, ਇਹ ਕਿੰਨੀ ਦੇਰ ਤੱਕ ਪੈਂਦਾ ਰਹੇਗਾ? ਕਿੰਨੇ ਐਮਐਮ ਬਾਰਿਸ਼ ਪਈ ਅੱਜ?
ਜੀ, ਕਿਉਂਕਿ ਜਿਹੜਾ ਇੱਕ ਵੈਸਟਰਨ ਡਿਸਟਰਬੈਂਸ ਵੈਦਰ ਸਿਸਟਮ ਦਾ ਇਫੈਕਟ ਅੱਜ ਸਾਰੇ ਪੰਜਾਬ 'ਚ ਹੀ ਬਣਿਆ ਹੋਇਆ, ਸੋ ਉਹਦੇ ਕਰਕੇ ਪੰਜਾਬ ਦੇ ਵਿੱਚ ਅੱਜ ਕਾਫੀ ਥਾਵਾਂ ਤੇ ਜਿਹੜੀ ਲਾਈਟ ਟੂ ਮੋਡਰੇਟ ਬਾਰਿਸ਼ ਹੋ ਰਹੀ ਹੈ ਔਰ ਇਹਦੇ ਤੋਂ ਬਿਨਾਂ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ, ਲਾਈਟਨਿੰਗ ਜਾਂ ਥੰਡਰਿੰਗ ਐਕਟੀਵਿਟੀ ਜੋ ਹੈ ਉਹ ਵੀ ਹੋ ਸਕਦੀ ਹੈ। ਔਰ ਇਹ ਸਿਸਟਮ ਐਕਸਪੈਕਟਡ ਹੈ ਕਿ ਕੱਲ ਤੱਕ ਜਿਹੜਾ ਪਾਸ ਕਰ ਜਾਏਗਾ। ਸੋ ਕੱਲ ਤੱਕ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ। ਇਹਦੇ ਵਾਸਤੇ IMD ਵੱਲੋਂ ਅੱਜ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ ਔਰ ਕੱਲ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਬਟ ਐਕਸਪੈਕਟਡ ਹੈ ਕਿ ਕੱਲ ਕੁਝ ਹਿੱਸਿਆਂ ਦੇ ਵਿੱਚ ਕਲੀਅਰ ਹੋ ਜਾਏਗਾ। ਕੁਝ ਨਾਰਦਰਨ ਡਿਸਟ੍ਰਿਕਟਸ ਜਿਹੜੇ ਹੈਗੇ ਆ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀ ਐਕਟੀਵਿਟੀ ਕੱਲ ਕੰਟੀਨਿਊ ਰਹਿ ਸਕਦੀ ਹੈ ਔਰ ਪਰਸੋਂ ਤੋਂ ਜਿਹੜਾ ਸਾਰੇ ਪੰਜਾਬ ਦੇ ਵਿੱਚ ਹੀ ਮੌਸਮ ਕਲੀਅਰ ਹੋ ਜਾਣ ਦੀ ਪ੍ਰੈਡਿਕਸ਼ਨ ਹੈ।
ਕਿੰਗਰਾ ਜੀ, ਇਸ ਮਹੀਨੇ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਇਹ ਮੀਂਹ ਪੈ ਰਿਹਾ, ਕਿਉਂਕਿ ਗਰਮੀ ਹਜੇ ਤੱਕ ਗਰਮੀ ਨੇ ਪੂਰੀ ਤਰ੍ਹਾਂ ਦਸਤਕ ਨਹੀਂ ਦਿੱਤੀ, ਕੀ ਲੱਗਦਾ ਕੀ ਹੈ ਕਿ ਕੋਈ ਰਿਕਾਰਡ ਟੁੱਟਿਆ? ਕਿਉਂਕਿ ਇਹਨਾਂ ਦਿਨਾਂ ਦੇ ਵਿੱਚ, ਇਹਨਾਂ ਮਹੀਨਿਆਂ ਦੇ ਵਿੱਚ ਮੀਂਹ ਇਸ ਤਰ੍ਹਾਂ ਪੈਂਦਾ?
ਜੀ, ਅਸੀਂ ਕੋਈ ਰਿਕਾਰਡ ਤਾਂ ਨਹੀਂ ਕਹਿ ਸਕਦੇ, ਕਿਉਂਕਿ April ਦੇ ਮਹੀਨੇ ਦੀ ਜੋ ਨਾਰਮਲ ਬਾਰਿਸ਼ ਜਿਵੇਂ ਲੁਧਿਆਣਾ ਦੇ ਵਿੱਚ ਹੁੰਦੀ ਹੈ, 18.7 ਮਿਲੀਮੀਟਰ ਹੁੰਦੀ ਹੈ, ਬਟ ਇਸ ਵਾਰੀ ਹੁਣ ਤੱਕ 2.6 ਮਿਲੀਮੀਟਰ ਬਾਰਿਸ਼ ਹੀ ਪਹਿਲਾਂ ਹੋਈ ਹੈ। ਬਟ ਇਹ ਹੈ ਕਿ WD systems coffee frequently ਬਣਦੇ ਰਹੇ ਨੇ, ਉਹਦੇ ਕਰਕੇ ਲਾਈਟਨਿੰਗ, ਥੰਡਰਿੰਗ ਐਕਟੀਵਿਟੀ ਔਰ ਤੇਜ਼ ਹਵਾਵਾਂ ਵੀ ਚੱਲੀਆਂ ਨੇ, ਬਟ ਬਾਰਿਸ਼ ਇੰਨੀ ਜ਼ਿਆਦਾ ਨਹੀਂ ਹੋਈ ਹੈਗੀ। ਸੋ ਲੁਧਿਆਣਾ ਦੇ ਵਿੱਚ ਜਿਹੜੀ ਬਾਰਿਸ਼ ਹੈ, ਹੁਣ ਤੱਕ ਸਿਰਫ 2.6 ਮਿਲੀਮੀਟਰ ਹੀ ਹੋਈ ਹੈ, ਜਦੋਂ ਕਿ ਨਾਰਮਲ 18.7 ਮਿਲੀਮੀਟਰ ਹੈ।
ਇਹ ਪਾਰਾ ਹੇਠਾਂ ਗਿਰੇਗਾ ਹੋਰ? ਜਿਸ ਤਰ੍ਹਾਂ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਗਰਮੀ ਥੋੜੀ ਵਧੀ ਸੀ ਔਰ ਪਾਰਾ ਵੀ ਅਪ ਹੋਇਆ ਸੀ, ਹੁਣ ਹੇਠਾਂ ਗਿਰੇਗਾ ਕੱਲ ਜਾਂ ਅੱਜ ਤੇ ਕੱਲ ਦੇ ਦਿਨ ਦੇ ਵਿੱਚ?
ਬਿਲਕੁਲ ਜੀ, ਕਿਉਂਕਿ ਜਦੋਂ ਵੀ WD system develop ਹੁੰਦਾ, ਸੋ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਡੇ ਟਾਈਮ ਟੈਂਪਰੇਚਰ ਦੇ ਵਿੱਚ ਗਿਰਾਵਟ ਅਸੀਂ ਆਬਜ਼ਰਵ ਕਰਦੇ ਹਾਂ, ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਜ਼ਰੂਰ ਵਾਧਾ ਹੋ ਜਾਂਦਾ। ਜਿਵੇਂ ਕੱਲ ਦਾ ਡੇ ਟਾਈਮ ਟੈਂਪਰੇਚਰ ਵੀ 36 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ ਦਾ ਨਾਰਮਲ ਡੇ ਟਾਈਮ ਟੈਂਪਰੇਚਰ 37.7 ਡਿਗਰੀ ਸੈਂਟੀਗ੍ਰੇਡ ਸੀ। ਸੋ ਲਗਭਗ 1.7 ਡਿਗਰੀ ਸੈਂਟੀਗ੍ਰੇਡ ਜਿਹੜਾ ਹੈ ਨਾਰਮਲ ਤੋਂ ਨੀਚੇ ਆਬਜ਼ਰਵ ਕੀਤਾ ਗਿਆ। ਔਰ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 24.4 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ 20.3 ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ ਵੀ ਲਗਭਗ 4 ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਸੋ ਇਸ ਤਰ੍ਹਾਂ ਅਸੀਂ ਦੇਖ ਸਕਦੇ ਹਾਂ ਕਿ ਜਦੋਂ ਵੀ WD system ਦੀ ਡਿਵੈਲਪਮੈਂਟ ਹੁੰਦੀ ਹੈ, ਤਾਂ ਜਿਹੜਾ ਡੇ ਟਾਈਮ ਟੈਂਪਰੇਚਰ ਦੇ ਵਿੱਚ ਗਿਰਾਵਟ ਆਉਂਦੀ ਹੈ ਔਰ ਨਾਈਟ ਟਾਈਮ ਟੈਂਪਰੇਚਰ ਜਿਹੜਾ ਉਹ ਥੋੜਾ ਵੱਧ ਜਾਂਦਾ।
ਤੁਸੀਂ ਹੁਣੇ ਆਖਿਆ ਕਿ ਤੇਜ਼ ਹਵਾਵਾਂ ਚੱਲਣਗੀਆਂ। ਤੇਜ਼ ਹਵਾਵਾਂ ਭਾਵ ਕਿੰਨੀ ਉਹਨਾਂ ਦੀ ਸਪੀਡ ਹੋਏਗੀ? ਕਿ ਹਨੇਰੀ ਤੇ ਝੱਖੜ ਆ ਸਕਦਾ?
ਤੇਜ਼ ਹਵਾਵਾਂ ਲਗਭਗ 30 ਤੋਂ 40 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਪੰਜਾਬ ਦੇ ਵਿੱਚ ਚੱਲ ਸਕਦੀਆਂ ਨੇ। ਬਟ ਇਹ ਸਿਸਟਮ, ਕਿਉਂਕਿ ਇਹ ਸਿਸਟਮ ਅੱਜ ਮੂਵ ਕਰ ਰਿਹਾ ਹੈ, ਸੋ ਹੁਣ ਸਾਰਾ ਪੰਜਾਬ ਇਹਨੇ ਓਵਰਕਾਸਟ ਕੀਤਾ ਹੋਇਆ, ਅਸੀਂ ਸੈਟਲਾਈਟ ਪਿਕਚਰ ਵੀ ਦੇਖ ਸਕਦੇ ਹਾਂ ਔਰ ਕੱਲ ਤੱਕ ਐਕਸਪੈਕਟਡ ਹੈ ਕਿ ਸਿਸਟਮ ਕਾਫੀ ਹਿੱਸਿਆਂ ਦੇ ਵਿੱਚੋਂ ਮੂਵ ਕਰ ਜਾਏਗਾ ਔਰ ਕੁਝ ਜਿਹੜੇ ਨਰਦਰਨ ਡਿਸਟ੍ਰਿਕਟਸ ਨੇ, ਉਹਨਾਂ ਦੇ ਵਿੱਚ ਕੱਲ ਵੀ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣੀਆਂ ਰਹਿ ਸਕਦੀਆਂ ਨੇ ਔਰ ਪਰਸੋਂ ਤੋਂ ਫਿਰ ਸਾਰੇ ਹਿੱਸਿਆਂ ਦੇ ਵਿੱਚ ਜਿਹੜਾ ਵੈਦਰ ਕਲੀਅਰ ਹੋਣ ਦੀ ਪ੍ਰੈਡਿਕਸ਼ਨ ਹੈ।
ਕਿਸਾਨਾਂ ਨੂੰ ਕੀ ਮੈਸੇਜ ਦੋਗੇ? ਮੰਡੀਆਂ ਦੇ ਵਿੱਚ ਕਣਕ ਪਈ ਹੈ ਔਰ ਹਜੇ ਖੇਤਾਂ ਦੇ ਵਿੱਚ ਪੂਰੀ ਤਰ੍ਹਾਂ ਵਾਢੀ ਨਹੀਂ ਹੋਈ। ਕਿਸਾਨਾਂ ਨੂੰ ਇਹ ਕੀ ਮੈਸੇਜ ਦੇਵੋਗੇ ਕਿ ਉਹ ਆਪਣੀ ਫਸਲਾਂ ਦਾ ਕਿਸ ਤਰ੍ਹਾਂ ਦੇ ਨਾਲ ਖਿਆਲ ਰੱਖਣ? ਇਸ ਦਾ ਅਸਰ ਫਸਲਾਂ ਤੇ ਪਊਗਾ?
ਜੀ, ਕਿਸਾਨਾਂ ਨੂੰ ਇਹੀ ਸਲਾਹ ਦੇ ਸਕਦੇ ਹਾਂ ਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਵੈਦਰ ਕੰਡੀਸ਼ਨਸ ਨੇ, ਇਹ ਕੱਲ ਤੱਕ ਜਿਹੜਾ ਸਪੈਸ਼ਲੀ ਨਰਦਰਨ ਡਿਸਟ੍ਰਿਕਟਸ ਦੇ ਵਿੱਚ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ। ਬਾਕੀ ਹਿੱਸਿਆਂ ਵਿੱਚੋਂ ਇਹ ਕੁਝ ਘਟ ਸਕਦੀਆਂ ਨੇ, ਬਟ ਉਹਨਾਂ ਨੂੰ ਹਲੇ ਜਿਹੜਾ ਹਾਰਵੈਸਟਿੰਗ, ਉਹਨਾਂ ਨੂੰ ਹਲੇ ਵੇਟ ਕਰਨੀ ਚਾਹੀਦੀ ਹੈ ਜਿਹੜੀਆਂ ਕੰਡੀਸ਼ਨਸ ਕਲੀਅਰ ਹੋਣ ਦੀ ਔਰ ਜੇ ਉਹਨਾਂ ਨੇ ਆਲਰੇਡੀ ਹਾਰਵੈਸਟਿੰਗ ਕੀਤੀ ਹੋਈ ਹੈ, ਤਾਂ ਉਹਨਾਂ ਨੂੰ ਪ੍ਰੋਡਿਊਸ ਨਾਲ ਦੀ ਨਾਲ ਜ਼ਰੂਰ ਸੰਭਾਲ ਲੈਣੀ ਚਾਹੀਦੀ ਹੈ, ਕਿਉਂਕਿ ਤੇਜ਼ ਹਵਾਵਾਂ ਵੀ ਹੋ ਸਕਦੀਆਂ ਨੇ, ਲਾਈਟਨਿੰਗ ਥੰਡਰਿੰਗ ਵੀ ਹੋ ਸਕਦੀ ਹੈ ਔਰ ਬਟ ਪਰਸੋਂ ਤੋਂ ਫਿਰ ਜਿਹੜੀਆਂ ਕੰਡੀਸ਼ਨਸ ਐਕਸਪੈਕਟਡ ਹੈ ਕਿ ਕਲੀਅਰ ਹੋ ਜਾਣਗੀਆਂ।
ਟੀਵੀ ਸਕਰੀਨ ਤੇ ਜਿਹੜਾ ਕੰਪਿਊਟਰ ਮੋਨੀਟਰ ਹੈ, ਉਹਦੇ ਉੱਤੇ ਅਸੀਂ ਸਮਝਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਮੈਡਮ ਪਵਨੀਤ ਕੌਰ ਕਿੰਗਰਾ ਦੱਸਣਗੇ ਕਿ ਜਿਹੜੀਆਂ ਹਵਾਵਾਂ ਤੇਜ਼ ਨੇ, ਉਹ ਕਿੱਧਰੋਂ ਆਉਣਗੀਆਂ ਔਰ ਕਿਸ ਤਰ੍ਹਾਂ ਦੇ ਨਾਲ ਉਹ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਉਹ ਹਵਾਵਾਂ ਮਾਰ ਕਰਨਗੀਆਂ, ਕਿਉਂਕਿ ਕਣਕ ਦੀ ਫਸਲ ਵੀ ਹੈ ਖੇਤਾਂ ਦੇ ਵਿੱਚ। ਇਹ ਮੋਨੀਟਰ ਹੈ, ਇਸ ਦੇ ਨਾਲ ਜਿਹੜਾ ਮੋਨੀਟਰ ਹੈ ਉਹ ਨਾਲ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ। ਇਹ ਜਿਹੜਾ ਸਾਰਾ ਤੁਸੀਂ ਨਕਸ਼ਾ ਦਿਖਾ ਰਹੇ ਹੋ, ਇਹ ਕਿੱਧਰੋਂ ਹਵਾਵਾਂ ਆਉਣਗੀਆਂ? ਕਿਉਂਕਿ ਮੁਲਤਾਨ, ਕਿਉਂਕਿ ਪਾਕਿਸਤਾਨ ਦਾ ਏਰੀਆ ਵੀ ਹੈ, ਉਸ ਤੋਂ ਬਾਅਦ ਕਰਾਚੀ ਦਿਖ ਰਿਹਾ ਸਾਨੂੰ ਔਰ ਭਾਰਤ ਦੇ ਵਿੱਚ ਜਦੋਂ ਉਧਰੋਂ ਵੈਸਟਰਨ ਡਿਸਟਰਬੈਂਸ ਹੋਏਗੀ ਪਾਕਿਸਤਾਨ ਵੱਲੋਂ।
ਬਿਲਕੁਲ ਜੀ, ਜਦੋਂ ਵੀ WD system ਜਿਹੜਾ ਡਿਵੈਲਪ ਹੁੰਦਾ, ਤਾਂ ਉਹ ਜਿਹੜਾ ਨਾਰਥ ਵੈਸਟ ਸਾਈਡ ਤੋਂ ਇੰਡੀਆ ਦੇ ਵਿੱਚ ਉਹਦੀ ਐਂਟਰੀ ਹੁੰਦੀ ਹੈਗੀ ਆ।
ਹੂੰ ਹੂੰ
ਸੋ ਹੁਣ ਵੀ ਅਸੀਂ ਦੇਖ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਸਾਰੇ ਵਿੱਚ ਹੀ ਇਹ ਸਿਸਟਮ ਜਿਹੜਾ ਹੁਣ ਪੰਜਾਬ ਸਾਰਾ ਇਹਦੇ ਅਸਰ ਹੇਠ ਆਇਆ ਹੋਇਆ ਔਰ ਇਹ ਸਿਸਟਮ ਨੇ ਹੁਣ ਈਸਟਵਰਡ ਮੂਵ ਕਰ ਜਾਣਾ।
ਹੂੰ ਓਕੇ।
ਸੋ ਹਾਂਜੀ, ਸੋ ਐਕਸਪੈਕਟਡ ਇਹ ਆ ਕਿ ਕੱਲ ਤੱਕ ਸਿਰਫ ਕੁਝ ਨਰਦਰਨ ਡਿਸਟ੍ਰਿਕਟਸ ਜਿਹੜੇ ਹੈਗੇ ਆ, ਉਹਨਾਂ ਤੇ ਜਿਹੜਾ ਸਿਸਟਮ ਰਹਿ ਜਾਊਗਾ, ਬਾਕੀ ਸਾਰੇ ਹਿੱਸਿਆਂ ਵਿੱਚੋਂ ਇਹ ਮੂਵ ਕਰਨ ਦੀ ਪ੍ਰੈਡਿਕਸ਼ਨ ਹੈ। ਸੋ ਪਰਸੋਂ ਤੋਂ ਫਿਰ ਸਾਰੇ ਹੀ ਪੰਜਾਬ ਚੋਂ ਜਿਹੜੀਆਂ ਕੰਡੀਸ਼ਨਸ ਕਲੀਅਰ ਹੋ ਜਾਣਗੀਆਂ।
ਮੈਡਮ ਕਿੰਗਰਾ, ਇਹ ਬਲੈਕ ਬਲੈਕ ਜਿਹੜੇ ਡਾਟ ਹੈ, ਇਹਨਾਂ ਨੂੰ ਕੀ ਸਮਝੀਏ? ਇਹ ਵਾਈਟ ਨੂੰ ਕੀ ਸਮਝੀਏ ਅਸੀਂ?
ਜੀ, ਇਹ ਜਿਹੜੇ ਬਲੈਕ ਐਂਡ ਵਾਈਟ ਨੇ, ਬੇਸਿਕਲੀ ਟੈਂਪਰੇਚਰ ਚੇਂਜਸ ਜਿਹੜੀਆਂ ਪ੍ਰਿਡਿਕਟ ਕਰਦੇ ਨੇ। ਇਹ ਜਿਹੜਾ ਰੀਜਨ ਆ, ਇਹ ਹੁਣ ਕਲੀਅਰ ਹੈਗਾ। ਸੋ ਆ ਜਿਹੜਾ ਸਾਰਾ ਓਵਰਕਾਸਟ ਰੀਜਨ ਹੈ, ਜਿੱਥੇ ਜਿਹੜੇ ਕਲਾਊਡਸ ਬਣੇ ਹੋਏ ਨੇ, WD system ਦਾ ਇਫੈਕਟ ਹੈ। ਇਹ ਵੈਸਟ ਸਾਈਡ ਤੋਂ ਮੂਵ ਹੋਣਾ ਸ਼ੁਰੂ ਕੀਤਾ ਸੀ ਸਿਸਟਮ, ਈਸਟਵਰਡ ਮੂਵ ਕਰ ਰਿਹਾ। ਹੁਣ ਇਹਨੇ ਪੰਜਾਬ ਸਾਰਾ ਕਵਰ ਕਰ ਲਿਆ।
ਇਹ ਦਿੱਲੀ ਦੇ ਵਿੱਚ ਵੀ ਵੇਖਣ ਨੂੰ ਮਿਲ ਰਿਹਾ ਕੁਝ ਵਾਈਟ ਵਾਈਟ।
ਬਿਲਕੁਲ ਜੀ, ਕਿਉਂਕਿ ਸਰਾਊਂਡਿੰਗ ਰੀਜਨਸ ਦੇ ਵਿੱਚ ਵੀ ਉਹਦਾ ਇਫੈਕਟ ਹੁੰਦਾ। ਹੁਣ ਇਹ ਸਿਸਟਮ ਈਸਟਵਰਡ ਮੂਵ ਕਰ ਰਿਹਾ ਹੈਗਾ। ਸੋ ਕੱਲ ਤੱਕ ਐਕਸਪੈਕਟਡ ਹੈ ਕਿ ਜਿਹੜੇ ਸਦਰਨ ਔਰ ਸੈਂਟਰਲ ਰੀਜਨਸ ਕਾਫੀ ਇਹਨਾਂ ਦੇ ਵਿੱਚੋਂ ਜਿਹੜਾ ਸਿਸਟਮ ਮੂਵ ਕਰ ਸਕਦਾ।
ਮੌਸਮ ਸਾਫ਼ ਹੋ ਜਾਏਗਾ ਕੱਲ ਤੱਕ।
ਕੁਝ ਨਰਦਰਨ ਡਿਸਟ੍ਰਿਕਟਸ ਦੇ ਵਿੱਚ ਹਲੇ ਇਹਦਾ ਇਫੈਕਟ ਕੱਲ ਨੂੰ ਵੀ ਹੋ ਸਕਦਾ ਔਰ ਪਰਸੋਂ ਤੋਂ ਫਿਰ ਇਹਦੀ ਜਿਹੜਾ ਪ੍ਰੋਪਰਲੀ ਇਹਦੀ ਇਹ ਲੰਘ ਜੂਗਾ, ਅਸੀਂ ਕਹਿ ਸਕਦੇ ਹਾਂ, ਪੰਜਾਬ ਚੋਂ। ਸੋ ਜਿਹੜੀਆਂ ਕੰਡੀਸ਼ਨਸ ਨੇ ਉਹ ਕਲੀਅਰ ਹੋ ਜਾਣ।
ਸੋ ਇੱਕ ਵਾਰੀ ਕਿਸਾਨਾਂ ਨੂੰ, ਕਿਉਂਕਿ ਕਿਸਾਨਾਂ ਦੀ ਚਿੰਤਾ ਸਾਰਿਆਂ ਨੂੰ ਹੁੰਦੀ ਹੈ, ਕਿਸਾਨ ਕੀ ਕਰਨ?
ਕਿਸਾਨਾਂ ਨੂੰ ਅਸੀਂ ਇਹੀ ਦੱਸ ਸਕਦੇ ਹਾਂ ਕਿ ਕੁਝ ਹਿੱਸਿਆਂ ਦੇ ਵਿੱਚ ਕੱਲ੍ਹ ਔਰ ਬਾਕੀ ਹਿੱਸਿਆਂ ਦੇ ਵਿੱਚ ਸਾਰਿਆਂ ਦੇ ਵਿੱਚ ਪਰਸੋਂ ਜਿਹੜੀਆਂ ਕੰਡੀਸ਼ਨਸ ਕਲੀਅਰ ਹੋ ਜਾਣਗੀਆਂ। ਸੋ ਇੱਕ ਦੋ ਦਿਨ ਫਿਲਹਾਲ ਉਹਨਾਂ ਨੂੰ ਜ਼ਰੂਰ ਹਲੇ ਵੇਟ ਕਰਨੀ ਪਊਗੀ ਜਿਹੜਾ ਹਾਰਵੈਸਟਿੰਗ ਆਪਰੇਸ਼ਨ ਹੈਗਾ ਉਹਦੀ, ਔਰ ਪ੍ਰੋਡਿਊਸ ਦੀ ਉਹਨਾਂ ਨੂੰ ਬਹੁਤ ਸਾਂਭ ਸੰਭਾਲ ਕਰ ਲੈਣੀ ਚਾਹੀਦੀ ਹੈ, ਕਿਉਂਕਿ ਅੱਜ ਔਰ ਕੱਲ੍ਹ ਇਸ ਤਰ੍ਹਾਂ ਦਾ ਸਿਸਟਮ ਹਲੇ ਇਹ ਪ੍ਰਿਡਿਕਟਡ ਹੈ। ਸੋ ਤਾਂ ਕਿ ਇਹਦੇ ਤੋਂ ਕੋਈ ਨੁਕਸਾਨ ਨਾ ਹੋ ਸਕੇ ਫਾਰਮਰਸ ਦਾ।
ਸੋ ਕੋਈ ਨੁਕਸਾਨ ਨਾ ਹੋ ਸਕੇ, ਕਿਸਾਨ ਆਪਣੀ ਫਸਲਾਂ ਦਾ ਖਿਆਲ ਰੱਖਣ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਮੌਸਮ ਵਿਭਾਗ ਦਾ ਆਖਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੱਲ ਜਿਹੜਾ ਏ ਉਹ ਮੌਸਮ ਐਸੇ ਤਰ੍ਹਾਂ ਰਹੇਗਾ ਜਿਸ ਤਰ੍ਹਾਂ ਦੇ ਨਾਲ ਅੱਜ ਹੈ। ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਪ੍ਰਤੀ ਘੰਟਾ ਦੇ ਰਫ਼ਤਾਰ ਦੇ ਨਾਲ। ਔਰ ਇਹ ਜਿਸ ਤਰ੍ਹਾਂ ਦੇ ਨਾਲ ਜਾਣਕਾਰੀ ਅਸੀਂ ਤੁਹਾਨੂੰ ਦੇ ਰਹੇ ਹਾਂ ਤਾਂ ਕਿ ਤੁਹਾਡੇ ਸ਼ਹਿਰ ਦਾ ਕਿਹੋ ਜਿਹਾ ਅੱਜ ਤੇ ਕੱਲ ਦੇ ਵਿੱਚ ਮੌਸਮ ਰਹੇਗਾ ਆਉਣ ਵਾਲੇ ਦਿਨਾਂ ਦੇ ਵਿੱਚ। ਕੱਲ ਤੋਂ ਬਾਅਦ ਇਹ ਮੌਸਮ ਪੂਰੀ ਤਰ੍ਹਾਂ ਸਾਫ਼ ਹੋ ਜਾਏਗਾ। ਮੇਰੇ ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਮੈਨੂੰ ਨਵੀਨ ਸ਼ਰਮਾ ਨੂੰ ਇਜਾਜ਼ਤ ਦਿਓ। ਦੁਬਾਰਾ ਫਿਰ ਕਿਸੇ ਵੱਡੀ ਅਪਡੇਟ ਦੇ ਨਾਲ ਹਾਜ਼ਰ ਹੋਵਾਂਗੇ। ਧੰਨਵਾਦ।